ਅੱਜ ਡੇਰਾਬੱਸੀ ਜੀ civil hospital, BDO office, committee ਦਫ਼ਤਰ, ਪੁਲਿਸ ਸਟੇਸ਼ਨ ਅੱਜ ਰੇਡ ਕੀਤੀ ਹੈ ਤੁਸੀਂ ਦੁਪਹਿਰ ਨੂੰ, ਕੀ ਕਾਰਨ?
ਉਹ ਕਾਕਾ ਜੀ, ਰੇਡ ਨਹੀਂ ਹੈਗੀ, ਇਹ ਮੇਰੇ ਪਰਿਵਾਰ ਦੇ ਮੈਂਬਰ ਹੈ, ਮੇਰੇ ਭਰਾ, ਭਤੀਜੇ, ਭੈਣਾਂ, ਭਾਈ ਨੇ। ਮੈਂ ਆਪਣੇ ਪਰਿਵਾਰਾਂ ਦੇ ਨਾਲ ਜਾ ਕੇ, ਭਾਵੇਂ ਪੁਲਿਸ ਸਟੇਸ਼ਨ ਹੈ, ਭਾਵੇਂ BDO office ਹੈ, ਭਾਵੇਂ ਹਸਪੀਟਲ ਹੈ ਜਾਂ ਕਮੇਟੀ ਆਫਿਸ ਹੈ, ਪਰਿਵਾਰ ਦੇ ਅੰਗ ਹੈਗੇ ਨੇ। ਆਪਣੇ ਚੰਗੇ ਕੰਮ ਕਰਨ ਵਾਲੇ ਜਿਹੜੇ ਸਾਡੇ ਵਰਕਰ ਜਾਂ ਜਿਹੜੇ ਉੱਥੇ ਆਫੀਸਰ ਸਾਹਿਬਾਨ, JE ਹੈ, XEO, SDO, XEN ਜਾਂ ਕਮੇਟੀ ਪ੍ਰਧਾਨ ਹੈ, ਪੁਲਿਸ ਸਟੇਸ਼ਨ ਪੁਲਿਸ ਮੁਖੀ, ਇਹ ਸਡਨਲੀ ਇੱਕਦਮ ਮੈਂ ਤਾਂ ਗਿਆ ਸੀ, ਮੈਂ ਦੇਖਾਂ ਕਿ ਇਹਨਾਂ ਥਾਣਿਆਂ ਦੇ ਵਿੱਚ ਜਾਂ ਮੇਰੇ BDO office ਦੇ ਵਿੱਚ ਜਾਂ ਮੇਰੇ ਹਸਪੀਟਲ ਦੇ ਵਿੱਚ ਜਾਂ ਮੇਰੇ ਮਿਊਨਿਸਪਲ ਕਮੇਟੀ ਦਫ਼ਤਰ ਦੇ ਵਿੱਚ ਸਾਡੇ ਉੱਥੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਜਾਂ ਥਾਣਾ ਪ੍ਰਭਾਰੀ ਨੇ, ਕਿਤੇ ਬੈਠੇ ਵੀ ਹੈ ਨੇ, ਕਿਤੇ AC ਚਲਾ ਕੇ ਤੇ ਨਹੀਂ ਦੁਪਹਿਰੇ ਸੁੱਤੇ ਪਏ। ਮੈਨੂੰ ਬੜੀ ਖੁਸ਼ੀ ਹੋਈ ਕਿ ਬਗੈਰ ਦੱਸੇ ਮੈਂ ਦੋ ਤਿੰਨ ਜਗ੍ਹਾ ਜਾ ਕੇ ਆਪਣੇ ਸਾਰੇ ਆਫੀਸਰ ਸਾਹਿਬਾਨ ਨੂੰ ਮਿਲਿਆ। ਬਹੁਤ ਵਧੀਆ ਜਿਹੜਾ ਰਿਜ਼ਲਟ ਸੀ, ਇਹਨੂੰ ਰਿਜ਼ਲਟ ਹੀ ਕਹਿੰਦੇ ਕਿ ਹਾਜ਼ਰੀ ਪਾਈ ਗਈ ਔਰ ਮੈਂ ਖੁਸ਼ ਹਾਂ ਇਹਨਾਂ ਦੀ ਕਾਰਗੁਜ਼ਾਰੀ ਤੋਂ। ਔਰ ਮੈਂ ਦੇਖ ਰਿਹਾ ਕਿ ਜਦ ਦੀ ਆਪਣੀ ਸਾਰੀ ਟੀਮ ਆ ਨਵੀਂ ਬਿਲਟ ਹੋਈ ਹੈ, ਦਿਨ ਰਾਤ ਕੰਮ ਕਰਕੇ ਸ਼ਹਿਰ ਦੇ ਵਿਕਾਸ ਲਈ ਕੰਮ ਕਰਦੇ ਆ। ਔਰ ਮੈਂ ਅੱਜ ਜਿਹੜੇ ਜਗ੍ਹਾ ਜਾ ਕੇ ਹਰ ਜਗ੍ਹਾ ਮੈਂ ਸੰਤੁਸ਼ਟੀ ਪਾਈ ਹੈ ਤੇ ਭਾਵੇਂ ਹਸਪੀਟਲ ਦਾ ਗੱਲ ਕਰ ਲਈਏ, BDO office ਕਰ ਲਈਏ, ਭਾਵੇਂ MC office ਕਰ ਲਈਏ, ਤੇ ਉਹ ਤੋਂ ਬਾਅਦ ਪੁਲਿਸ ਸਟੇਸ਼ਨ ਵੀ ਜਾ ਕੇ ਬਾਅਦ ਇੰਨਾ ਵਧੀਆ ਆਨੰਦ ਆਇਆ ਕਿ ਖੁਸ਼ਗਵਾਰ ਮਾਹੌਲ ਦੇ ਵਿੱਚ ਮੈਂ ਸਾਰੇ ਆਪਣੇ ਹਲਕੇ ਦੇ ਪੇਸ਼ੈਂਟਸ ਨੂੰ ਮਿਲਿਆ। ਲੇਕਿਨ ਕਿਤੇ ਨਾ ਕਿਤੇ ਇੱਕ ਉਣਤਾਈ ਮਹਿਸੂਸ ਹੋਈ ਹੈ ਕਿ ਅੱਜ ਪਹਿਲੀ ਵਾਰ 20-25 ਦੇ ਕਰੀਬ ਮੇਰੇ ਹਲਕੇ ਦੇ ਲੋਕਾਂ ਨੇ ਆਪੇ ਡੰਡਾ ਸੋਟਾ ਕੇ ਸੱਟਾਂ ਖਾ ਕੇ ਪਏ ਨੇ। ਮੈਂ ਹਲਕੇ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ, ਉਹ ਕਿਉਂ ਲੜਦੇ ਹੋ ਯਾਰ? ਤੁਹਾਨੂੰ ਇੱਕ ਪ੍ਰਮਾਤਮਾ ਨੇ ਜੀਵਨ ਦਿੱਤਾ, ਕਿਉਂ ਇਹੋ ਜਿਹੇ ਕੰਮ ਕਰਦੇ ਹੋ? ਲੜ ਕੇ ਕੀ ਕੱਢੋਗੇ ਇਹਦੇ ਚੋਂ? ਮੈਂ ਅਪੀਲ ਕਰਦਾ ਡੇਰਾਬੱਸੀ ਹਲਕੇ ਦੇ ਸਾਰੇ ਵਾਸੀਆਂ ਨੂੰ ਵੀ ਮਿੱਤਰੋ, ਲੜ ਕੇ ਨਾ ਆਇਓ ਮੇਰੇ ਕੋਲ। ਅੱਜ ਥਾਣੇ ਦੇਖ ਕੇ ਹਸਪੀਟਲ ਦੇ ਵੱਢ ਟੁੱਕ ਹੋਈ ਹੋਈ, ਬੜਾ ਮਨ ਨੂੰ ਦੁੱਖ ਹੋਇਆ ਵੀ ਸਾਡੇ ਭਾਈ ਭਤੀਜੇ, ਸਾਡੇ ਬੱਚੇ ਹੈਗੇ ਆ। ਮੈਂ ਅਪੀਲ ਕਰਾਂਗਾ ਕਿ ਜਿਹੜੀ ਥਾਣਿਆਂ ਦੇ ਵਿੱਚ ਤੁਹਾਡੀ ਗਿਣਤੀ ਹੈ, ਹਸਪੀਟਲ ਵੱਢ ਟੁੱਕ ਦੀ ਗਿਣਤੀ ਹੈ, ਇਹਨੂੰ ਘਟਾ ਕੇ ਚੰਗੇ ਦਰਖਤ ਲਾਓ, ਅੱਛੇ ਨਾਗਰਿਕ ਬਣੋ, ਸਮਾਜ ਸੇਵਾ ਦੇ ਕੰਮ ਕਰੋ ਲੋਕਾਂ ਨੂੰ। ਮੈਂ ਤੁਹਾਡੇ ਨਾਲ ਹਾਂ ਔਰ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਕਿ ਮੈਂ ਤਾਂ ਹੀ ਤੁਹਾਨੂੰ ਕਿਸੇ ਆਫਿਸ 'ਚ ਬਾਈਟ ਨਹੀਂ ਦਿੱਤੀ, ਨਾ ਹੀ ਮੈਂ ਪੁਲਿਸ ਸਟੇਸ਼ਨ, ਨਾ ਤੁਹਾਨੂੰ BDO office, ਨਾ ਤੁਹਾਨੂੰ EO office 'ਚ ਕਿਤੇ ਵੀ ਮੈਂ ਬਾਈਟ ਦੇਣ ਦਾ ਕਾਰਨ ਕੀ ਸੀ, ਜੋ ਕੋਈ ਸਿਆਸੀ ਡਰਾਮੇਬਾਜ਼ੀ ਨਹੀਂ, ਅਡੰਬਰ ਨਹੀਂ ਸੀਗਾ। ਹਲਕੇ ਦੇ ਲੋਕਾਂ ਨੂੰ ਸੁਚੇਤ ਕਰਨ ਵਾਸਤੇ ਔਰ ਲੜਾਈ ਝਗੜੇ ਤੋਂ ਪਾਸੇ ਰਹਿਣ ਵਾਸਤੇ ਔਰ ਆਫੀਸ਼ੀਅਲੀ ਜਿਹੜੇ ਕੰਮ ਕਾਰ ਹੁੰਦੇ ਨੇ ਉਹਨਾਂ ਪ੍ਰਤੀ ਜਾਗਰੂਕ ਹੋਣ ਵਾਸਤੇ ਲੋਕਾਂ ਨੂੰ ਮੈਂ ਅੱਜ ਮੈਸੇਜ ਦਿੱਤਾ। ਅੱਜ ਦੇਖੋ, ਜੀਰਕਪੁਰ ਦੇ ਵਿੱਚ ਕਈ ਜਗ੍ਹਾ ਸਰਕਾਰੀ ਆਫੀਸ਼ੀਅਲ ਤੌਰ ਤੇ ਲਾਰਵੇ ਕਈ ਜਗ੍ਹਾ ਪਾਏ ਗਏ, ਜਿਹੜੇ ਕਿ ਮੱਛਰ ਪੈਦਾ ਹੋਏ, ਜਿਹਦੇ ਨਾਲ ਆ ਕਈ ਡੇਂਗੂ ਵਰਗੀਆਂ ਬਿਮਾਰੀਆਂ ਪੈਦਾ ਹੋਈਆਂ। ਤੁਹਾਡੇ ਫੋਰਥ ਪਿਲਰ ਪ੍ਰੈਸ ਦਾ ਧੰਨਵਾਦ ਕਰਦਾ ਕਿ ਤੁਸੀਂ ਦਫ਼ਤਰ ਆ ਕੇ ਮੇਰੀ ਗੱਲ ਸੁਣਨੀ ਚਾਹੀ ਔਰ ਮੈਨੂੰ ਆਸ ਹੈ ਕਿ ਡੇਰਾਬੱਸੀ ਹਲਕੇ ਦੇ ਲੋਕ ਮੇਰੀ ਇਸ ਅਪੀਲ ਨੂੰ ਕਬੂਲ ਕਰਨਗੇ। ਧੰਨਵਾਦ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਇਨਕਲਾਬ ਜਿੰਦਾਬਾਦ।